ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਸੰਦੀਪ, ਛਤਰੀ ਤੇਰੀ ਆ।
ਇੱਕ ਨਵੇਂ ਵਲੌਗ 'ਚ ਤੁਹਾਡਾ welcome ਆ। ਅੱਜ ਪੈ ਰਿਹਾ ਮੀਂਹ, ਅੱਜ ਦੇ ਸਾਰੇ ਮੈਚ ਹੋ ਗਏ ਕੈਂਸਲ ਤੇ ਮੁੰਡੇ ਕਹਿੰਦੇ ਸਮਾਨ ਲੈ ਕੇ ਆਉਣਾ ਕ੍ਰਿਕਟ ਦਾ, ਤੇ ਹੁਣ ਸਾਰੀ ਟੀਮ ਚੱਲੀ ਆ ਸਮਾਨ ਲੈਣ।
ਉਹ ਛਤਰੀ ਤੂੰ ਲੈ ਕੇ ਵਿੱਕੀ? ਹਾਂ,
ਸਮਾਨ ਵੀ ਨੇੜੇ ਤੇੜੇ ਨਹੀਂ, ਬਹੁਤ ਦੂਰੋਂ ਚੱਲੇ ਲੈਣ ਅਸੀਂ।
ਛਤਰੀ ਤੂੰ ਲੈ ਕੇ ਆਂਦਾ? ਬੱਲਾ ਲੈਣ ਵਾਸਤੇ ਤਾਂ ਟੱਬਰ ਚੱਲੇ ਆ। ਅੱਧੀ ਰਾਤ ਬੱਲਾ ਲੈਣ।
ਪੂਰਾ ਇੱਕ ਬੈਟ ਲੈਣਾ, ਸਾਰਾ ਟੱਬਰ ਚੱਲਿਆ ਸਾਰਾ।
ਬੈਟ ਸਪਾਂਸਰ ਨੇ ਕਰੇ ਕੋਲ
ਤੂੰ ਭੇਜਣਾ ਆਪਾਂ ਨੇ ਯਾਰ, ਛੇਤੀ ਕਰੋ। ਉਹ ਵਿੱਚੇ ਬਹਿ ਜਾਓ ਇੱਥੇ।
ਬਿੰਨੀ।
ਬਹਿ ਜਾਓ, ਬਹਿ ਜਾਓ, ਬਹਿ ਜਾਓ। ਪੂਰੀ ਗੱਡੀ ਭਰ ਕੇ ਚੱਲੇ ਆ ਸਮਾਨ ਲੈਣ।
ਬੈਠਣਾ ਕਾਲੇ ਵੀਰ ਵਿੱਚ।
ਇਹਨਾਂ ਕਬਜ਼ਾ ਲੈਣ ਚੱਲੇ ਹੁੰਦੇ ਬੈਠੇ ਆ।
ਉਹ ਇੰਨੀ ਖੜੇ ਪੁੱਛੀ ਲਾਜੋ ਸੈਟ ਨਾਲ ਲਮੜਾ ਸੈਟਿੰਗ ਬਹੁਤ ਸੈਟਿੰਗ ਹੋ ਲੱਗੀ ਤੇ ਬਲੌਕ
ਹੋਰ ਸੈਟਿੰਗ ਹੈ ਪਿੱਛੇ ਫੁੱਲ ਸੈੱਟ।
ਫੁੱਲ ਸੈਟ ਆ ਜੀ।
ਵਿਆਹ ਚ ਕਰਨਾ ਗੱਡੀ ਮੈਂ
ਹਾਂ, ਨਹੀਂ ਨਹੀਂ, ਤੇਰੇ ਕੋਲ ਜਮਾ ਹੀ ਨਹੀਂ ਉਮੀਦ ਗੱਡੀ ਲਾਉਣ ਦੀ।
ਮੂਹਰੇ ਦੇਖਦਾ, ਪਿੱਛੇ ਨੂੰ ਨਹੀਂ ਦੇਖਣਾ ਬਸ।
ਹਾਂ
ਫੋਟੋ ਐ ਤੇ ਯਾਰ, ਕਿੱਦਾਂ ਯਾਰ ਤੇਰੀ ਵੀ ਆਉਣੀ ਆ।
ਜਦ ਤਿੰਨ ਤਿੰਨ ਫੋਨ ਆ ਉਹਦੇ ਹੱਥ 'ਚ।
ਆ ਤੇਰੀ ਤੈਨੂੰ ਸ਼ੋ ਹੁੰਦੀ ਆ, ਉਧਰ ਉਹਨਾਂ ਨੂੰ ਸ਼ੋ ਹੁੰਦੀ ਆ।
ਯਾ ਅੱਲਾ।
ਲੋ ਬਈ, ਬੰਦਾ ਆ ਗਿਆ ਆਪਣਾ,
ਵੀਰੇ ਮੇਰੀ ਗੱਲ ਸੁਣ ਰਵੀ ਵੀਰੇ,
ਹਾਂ
ਇੱਕ ਬੰਦਾ ਹੋਰ ਆ ਰਿਹਾ।
ਗੀਤ ਨਾ ਲਾਇਓ।
ਅੱਛਾ ਠੀਕ, ਜਿੰਦਰ ਕੱਲਾ ਹੀ ਹੈ, ਕੱਲਾ ਹੀ ਆ ਰਿਹਾ।
ਇਕੱਲੇ ਹੀ ਆ ਉਹ?
ਜੀ ਅੰਦਰ ਵੀ
ਸੈਟਿੰਗ ਸੈਟਿੰਗ ਹਿੱਲੀ ਹੋਈ ਹੈ।
ਆਜੋ, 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 ਆਜੋ। ਸੈਟਿੰਗ ਲਈ ਹੈ।
या अल्लाह, कहाँ से ले आए इस बदमाशों को?
ਪਤਾ ਪਤਾ ਦੇਖਦਾ ਹੀ ਕੋਈ ਮੈਂ।
ਮਾਣ ਕਿੰਨਾ ਹੈ ਕਾਲੇ ਕੱਲ ਇੱਕ ਗੱਲ ਕਹੀ ਨਾ ਮੀਂਹ ਨਹੀਂ
ਬਾਰਿਸ਼ ਬਹੁਤ ਤੇਜ਼ ਆ ਗਈ ਇੱਧਰ ਯਾਰ। ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਆ, ਬਾਰਿਸ਼ ਬਹੁਤ ਆ।
ਵੀਰੇ। ਅੱਜ ਨਾਲੇ ਮੈਂ ਦੇਖਿਆ, ਮੈਂ ਇਹਨਾਂ ਨੂੰ ਟਰੋਫੀ ਕਰਨੀ ਸੀ ਮੈਚ
ਤੇਰੀ ਲੱਖ ਰੁਪਏ ਦੀ ਗੱਲ ਹੈ।
ਹਨਾ।
ਮੂਹਰੇ ਸਮੁੰਦਰ ਆ ਗਿਆ। ਹਾਏ ਰੱਬਾ। ਅਮਲੋਹ ਪਹੁੰਚ ਚੁੱਕੇ ਹਾਂ ਜੀ ਇਸ ਟਾਈਮ ਅਸੀਂ।
या अल्लाह, ਬਹੁਤ ਬੁਰਾ ਹਾਲ ਅਮਲੋ।
ਅਮਲੋਹ ਆ ਨਾ, ਅਮਲੋਹ।
ਆ ਵੀਰ,
ਚਲੋ ਸਮੁੰਦਰ ਚ ਨਾ ਬਾਈ, ਹੌਲੀ ਚੱਲੀ, ਹੌਲੀ।
ਓਏ ਹੋਏ,
ਰਵੀ ਪੁੱਛ ਲੋ ਉਰੇ, ਮੈਂ ਕਹਿੰਦਾ
ਮੈਂ ਥੋੜਾ ਪੁੱਛਣਾ, ਪਿੱਛੇ ਬੈਠਾ ਮੈਂ।
ਯਾਰ ਗਏ ਮੈਨੂੰ ਗਲੀ ਗੁਲੀ।
ਬਾਈ ਦਾ ਮੋਟਰ ਸਾਰਾ ਲੁਕਿਆ ਉਹਦਾ।
ਉਹ ਹਾਂ, ਸਹੀ ਗੱਲ ਆ, ਪਾਣੀ ਬਹੁਤ ਆ।
ਉਹ ਤੇ ਆਂਟੀ ਦੇ ਗੋਡੇ ਗੋਡੇ ਪਾਣੀ ਆ।
ਲੋ ਵੀ ਫਾਈਨਲੀ ਹੁਣ ਪਹੁੰਚੇ ਆ ਸਪੋਰਟਸ। ਹੈਗੇ ਬੈਟ ਬੂਟ ਤਾਂ। ਲੋ ਵੀ ਬੈਟ ਲੈਣ ਬਹੁਤ ਦੂਰ ਆਏ ਅੱਜ। ਡੇਢ ਘੰਟੇ ਦਾ ਸਫ਼ਰ ਸੀ। ਇੱਕ ਮੀਂਹ ਪੈਂਦਾ ਸੀ ਰਸਤੇ ਦੇ ਵਿੱਚ, ਮੀਂਹ ਵਾਹਵਾ ਪਿਆ, ਵਿੱਚ ਵਿੱਚ ਦਾ ਪਾਣੀ ਬਹੁਤ ਖੜਾ, ਬਾਹਲਾ ਔਖਾ। ਉਹ ਵੀ ਸਾਰਾ ਪਿੰਡ ਆਇਆ ਬੈਟ ਲੈਣ। ਬੈਟ ਲੈਣੇ ਦੋ ਤੇ ਪਿੰਡ ਸਾਰਾ ਆਇਆ ਇਕੱਠਾ ਹੋ ਕੇ।
ਐਪਲ ਤੇ ਕੀ ਹੋ ਗਈ ਹੈ?
ਐਪਲ, ਹਾਂ, ਇਦਾਂ ਹੀ ਹੈ।
ਦਿਖਾਈ ਕਾਲੇ ਟੈਲੀਫੋਨ ਆ।
ਇਹ ਸਾਡੇ ਕੋਚ ਸਾਹਿਬ ਆ ਜੀ।
ਹੋਰਨੀ ਵਾਲੀ ਲਾ ਲਓ ਵੀਡੀਓ
ਹਾਂ, ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ, ਚਲੋ ਚਲੋ।
ਟੈਂਕੀ ਤੇ ਲੱਗੇ ਚੜਨ।
ਦੀਪੜ ਪਾਉਣੇ ਉੱਪਰ ਅਗਲੇ ਨੇ।
ਯਾ ਅੱਲਾ,
ਲੋ ਵੀ ਬੈਠੇ ਬੈਠ ਚਾਰੇ ਪਾਸੇ।
ਚਲੋ ਜੀ।
ਮਤਲਬ ਇਹ ਤੁਸੀਂ ਪ੍ਰੈਸ ਇਹ ਉਹ ਕਰੇ ਵੀ ਜਾਂ
ਇਹ ਆਪਣੇ ਮਸ਼ੀਨ ਨਾਲ ਵੀ ਨੌਕਰੇ ਹੁੰਦੇ ਨੇ। ਆਪਾਂ ਬੈਟ ਪਲੇਨ ਲੈ ਕੇ ਆਉਣੇ ਆ, ਫਿਰ ਤਿਆਰ ਕਰਕੇ ਬਾਅਦ ਚ ਰੱਖਦੇ ਹਾਂ।
ਆ ਸਹੀ ਹੈ।
ਇੱਕ ਕਿਲੋ ਦਾ ਪੂਰਾ। ਨੇ ਬਹੁਤ ਮਾਣ ਇੱਜ਼ਤ ਕਰਿਆ, ਸਮੋਸੇ ਠੰਡੇ ਲੈ ਕੇ ਦਿੱਤੇ।
ਠੀਕ ਹੈ, ਚਾਹ ਇੱਕ ਹੋਰ, ਇੱਕ ਹੋਰ।
ਕਹਿੰਦੇ ਵੀ ਦੂਰੋਂ ਆਏ ਤੁਸੀਂ।
ਹਾਂ, Thank you, thank you.
Thank you ਵੀਰੇ।
ਲਿਓ ਜੀ ਸਮੋਸਾ, ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ।
ਕਿੰਨੇ ਦੇ ਸਮੋਸੇ ਲਾਏ ਦੱਸ ਦੇ ਕਿ ਨਾਲ ਲੈ ਕੇ
ਥੋੜੀ ਵੀ ਆਦਮੀ ਉਹ ਕਹਿਣਾ ਸੁਣਦਾ ਕਰ ਵੀ ਲੋੜੇ ਨਹੀਂ।
ਹਾਏ ਹਾਏ, ਇੱਕ ਆ ਪਿਆ ਦਾ ਪਿਆ।
ਇਹਦੀ ਸ਼ੇਪ ਹੋਰ ਆ ਨਾ, ਬਸ ਉਹਦੇ ਕਰਕੇ ਤੁਹਾਨੂੰ ਲੱਗਦਾ ਹੋਣਾ।
ਜੀ ਸਾਰਾ ਹੋ ਗਿਆ ਆਪਣਾ, ਫਾਈਨਲ ਕਰ ਲਏ ਆਪਣੇ ਬੈਟ।
ਐ ਸਹੀ ਆ ਯਾਰ, ਚੱਕ ਲਾ, ਕੋਈ ਨਹੀਂ।
ਬਹੁਤ।
ਲੈ ਉਹ ਬੈਠ ਲੈ ਚਲੋ।
ਹੂੰ
ਆ ਚੱਕ ਲਾ ਯਾਰ, ਉਹ ਕਰਨਾ ਮੈਨੂੰ ਮਾੜਾ।
ਚਲੋ ਭਾਈ ਨੇ ਫੋਟੋ ਖਿੱਚਣੀ ਆਪਣੀ।
ਸ਼ੁਕਰੀਆ।
ਚਲੋ ਜੀ, ਹੋ ਗਿਆ ਸਿਲੈਕਟ।
ਆ ਦੀਪ Italy ਬਲੌਗ ਦਾ ਵੀਰੇ ਦਾ ਮਾੜਾ ਚੈਨਲ ਵੀ ਕਰ ਲਿਓ ਸਬਸਕ੍ਰਾਈਬ।
ਹਾਂ, ਆਪਣੇ ਮਾੜਾ ਜਿਹਾ ਦੱਸ ਦਿਓ ਕਿੱਥੇ, ਕਿਹੜੇ ਰੋਡ ਤੇ ਤੁਹਾਡੀ ਦੁਕਾਨ ਮਾੜੀ ਜਿੱਦਾਂ।
ਆਪਣਾ ਅਮਲੋਹ ਰੋਡ ਜੀ, ਰਾਏਪੁਰ ਚੌਕਦਰਾ ਜੀ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਆਪਣਾ।
ਓਕੇ ਜੀ, ਠੀਕ ਹੈ ਜੀ, ਫਤਿਹਗੜ੍ਹ, ਠੀਕ ਹੈ ਜੀ, ਓਕੇ ਜੀ।
ਪੰਜ।
ਸੌਂ ਦੇ ਉੱਪਰ ਮਾਰਦੇ ਛਾਲ।
ਕਾਲਾ ਮਾਰਦਾ
ਉਹਨਾਂ ਨਹੀਂ ਛਾਲ ਚਲੋ ਯਾਰ।
ਇਹ ਕਾਈ ਨਾ ਆਉਂਦੀ ਜਾਣੀ ਤੇ ਲੜਵੇ ਲੈਣਾ ਨੇ। ਹਾਂ, ਬੈਕਵਰਡ ਬੰਦਾ ਬਣ ਜੂਗਾ ਜਮਾਂ ਹੀ। ਉਹਨੇ
ਹਾਂ, ਲਓ ਜੀ, ਕੋਚ ਸਾਹਿਬ ਤਾਂ ਆ ਗਏ। ਲੋ ਜੀ, ਬੈਟ ਲੈ ਲਏ ਆਪਾਂ ਨੇ, ਤਿੰਨ ਬੈਟ ਲਏ ਆ, ਦੋ ਮੁੰਡਿਆਂ ਨੇ, ਇੱਕ ਮੈਂ ਲੈ ਕੇ ਜਾਣੇ ਬਾਹਰ ਨੂੰ, ਤੇ ਥੋੜ੍ਹੀਆਂ ਬੋਲਾਂ ਲੈ ਲਈਆਂ।
ਸਿਲੈਕਟ ਕੋਚ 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 ਸਾਹਿਬ ਨੇ ਸਿਲੈਕਟ ਕਰੇ ਬੈਠ।
ਮੁੰਡੇ ਹੈਗੇ ਤੇ ਵਧੀਆ ਖੇਡਦੇ ਆ, ਇਹਨਾਂ ਨੇ ਸਿਲੈਕਟ ਕਰਾਤੇ ਬੈਟ, ਵਧੀਆ ਹੋ ਗਿਆ। ਤੇ ਹੁਣ ਜਾ ਕੇ ਕਿਤੇ ਚਾਹ ਚੂ ਪੀਨੇ ਆ। ਚੱਲੀਏ ਜੀ, ਟਾਈਮ ਬਹੁਤ ਲੱਗਦਾ ਵੈਸੇ।
ਸੋਨਿਆ
ਅੱਜ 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 ਅੱਜ
ਸਤਿ ਸ੍ਰੀ ਅਕਾਲ ਜੀ। ਚਲੋ ਜੀ, ਕੰਮ ਫਤਿਹ ਹੋ ਗਿਆ।
ਅੱਜ ਅੱਜ ਨੌ ਸੌ ਨੜਿੰਨਵੇਂ ਮੈਸੇਜ ਹੋ ਗਿਆ।
ਹੂੰ ਇੱਧਰ ਸਾਈਡ ਜ਼ਿਆਦਾ ਪਾਣੀ ਆ,
ਯਾ ਅੱਲਾ, ਹੈ ਪੱਕੀ ਗੱਲ ਆ।
ਪਾਣੀ ਆ ਕਹਿੰਦਾ ਬਾਈ, ਕਹਿੰਦਾ ਜਾਣ ਦੇ, ਕੁਝ ਨਹੀਂ ਹੋਣਾ ਯਾਰ, ਜਿਹੜੇ ਰਾਹ ਨੂੰ ਆਇਆ ਪਤਾ ਉਧਰ ਨੂੰ ਚਲੋ।
ਦੇਖ ਲੈ ਫਿਰ, ਤਾਂ ਟੋਬਾ ਹੀ ਪਿਆ ਇੱਧਰ ਤਾਂ। ਔਰ ਨਾ ਨਾ, ਇੱਧਰ ਤਾਂ ਬਹੁਤ ਕਰਕੇ ਗਾਂ ਦੇਖ ਲੈ ਮਾੜਾ ਜਿਹਾ ਹੋਰ, ਖਾਸਾ ਪਾਣੀ ਆ।
ਉਹ ਇੱਕ ਮਿੰਟ ਦੇਖ ਤਾਂ ਲਈਏ।
ਫੇਰ ਗਾਹਾਂ ਦਾ ਖਾਈ ਨਹੀਂ।
ਉਹ
ਉਹ ਹਾਂ, ਉਹ ਤਾਂ ਸੌ ਕੁ ਮੀਟਰ ਹੈ, ਡੇਢ ਸੌ।
ਬਣਾਓ ਵੀਡੀਓ ਇਹਦੀ।
ਖਿੱਚ ਤੇਰਾ ਵੀ ਹੁਣ ਇੱਕ ਆ ਉੱਧਰ ਟੋਆ ਹੋਣਾ ਕੋਈ
ਆਪਣਾ ਉੱਧਰ ਗਈ ਜਾਣੇ, ਮੈਨੂੰ ਲੱਗਦਾ ਉਰੇ ਆਇਆ ਗੱਬੀ।
ਟੋਏ ਨਾਲ ਬੱਚੀ ਦਸ ਕਾਲੇ ਹੁਣ ਸਮਝ ਆਇਆ
ਇੱਧਰ
ਰਵੀ
ਇਹਨੂੰ, ਪਾਣੀ ਜ਼ਿਆਦਾ ਆ।
ਜ਼ਿਆਦਾ ਯਾਰ ਗੱਡੀ 'ਚ
ਸੈਟਿੰਗ ਆ।
ਹੂੰ
ਦੁਬਾਰਾ ਦੁਬਾਰਾ ਬੈਗ ਚਲੇ ਜਾਂਦੇ ਫਿਰ।
ਉਹ ਕਾਲ
ਇੱਧਰ ਮੋੜਦਾ ਹੁਣ ਉਹ।
ਮੋੜੂਗਾ ਹੁਣ ਕਾਲਾ ਵੀਰ ਕਹੂਗਾ ਜਦੋਂ ਹੀ ਕਾਲੇ ਦੱਸ ਹੈ।
ਮੋੜ ਦਾ ਪਿੰਡ ਕਿਹੜਾ ਹੈ?
ਐਂ ਤਾਂ ਉਧਰ ਟੁੱਟੀ ਹੋਈ ਸੀ ਤਾਂ ਤਾਂ
ਯਾਰ ਤੂੰ ਨੂੰ ਮੋੜਨਾ ਦਾ ਯਾਰ।
ਨਹੀਂ ਨਹੀਂ, ਇੱਧਰ ਨਿਕਲ, ਉੱਧਰ ਜਾ ਗਾਹਾਂ ਜਾਂ ਹੋਰ ਵੀ ਜ਼ਿਆਦਾ ਪਾਣੀ ਆ ਫਿਰ।
ਆਇਆ ਤਾਂ ਉਧਰ ਸੈਟਿੰਗ ਬਹੁਤ ਹਿੱਲੀ ਹੋਈ ਤੇ।
ਹਾਂ, ਬਹੁਤ ਜ਼ਿਆਦਾ।
ਕੈਪਟਨ ਸਾਹਿਬ, ਕੋਚ ਸਾਹਿਬ ਆਪ ਮੂਹਰੇ ਹੋਏ ਹੋਏ।
ਬੜਾ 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 ਕਮਾਲ ਹੋ ਗਈ ਯਾਰ, ਬਹੁਤ ਜ਼ਿਆਦਾ ਬਾਰਿਸ਼ ਹੋਈ ਇੱਧਰ ਤਾਂ, ਨਿਕਾਸੀ ਹੈ ਹੀ ਨਹੀਂ ਹੈਗੀ ਪਾਣੀ ਦੀ। ਲੋ ਜੀ, ਫੇਰ ਵਾਪਸ ਆਏ ਹੁਣ ਅਸੀਂ। ਹੂੰ
ਅੱਲਾ ਬਿਸਮਿਲ੍ਲਾ ਕੋਸ਼ ਕੋ ਮੱਕਾ।
ਟੈਂਪੂ ਯਾਰ ਡੁੱਬ ਜਾਣਾ ਵਾ ਦੇਖੀ, ਨਿਆਣੇ ਤੋਂ ਬਚਾ ਕੇ।
ਸਾਰੇ ਲੱਤਾਂ ਕਿੱਧਰ ਗੱਡੀਆਂ ਬਾਵੇ।
ਨਿਆਣੇ ਦੇ ਖੇਲਾਂ ਬਣਾਈਆਂ ਪਈਆਂ ਇੱਧਰ।
ਸੈਟਿੰਗ ਖੇਲਾਂ ਦੀ ਗੱਲ ਨਹੀਂ ਹੈਗੀ ਯਾਰ।
ਲੋ ਜੀ, ਭੁੱਖ ਲੱਗਿਆ ਜੀ ਹੁਣ। ਪਹਿਲਾਂ ਸਮੋਸੇ ਖਾ ਲਏ ਤੇ ਹੁਣ ਕੁਲਚੇ।
ਕਿੰਨੇ ਸਰ? ਅੱਠ ਦਸ।
ਤੂੰ ਆ ਜਾਓ ਭਾਈ ਇਹਨਾਂ ਨੂੰ।
ਆ ਇੰਨੇ ਤਿਆਰ ਪਏ ਆ, ਬਲੌਗ 'ਚ ਲਿਖਣਾ ਵੀ ਕੁਲਚੇ ਖਾਦੇ ਕਦੇ ਇਹਨਾਂ ਨੇ, ਹੈ ਕਿ ਨਹੀਂ?
ਭਾਈ ਇੱਕ ਗਾਣਾ ਵੀਰੇ, ਨਹੀਂ ਇੱਕੇ ਗਾਣਾ ਮੇਰਾ।
ਹਾਂ ਕਾਲੇ
ਹਾਂ, ਹੋ ਜਾਣੇ ਦੋ ਦੋ ਤਾਂ
ਭਾਈ, ਛੇ ਕੁਲਚੇ ਬਣਾਈ ਹੋਰ, ਥੋੜੇ ਰਾੜੀ ਘੱਟ ਆ।
ਲਿੰਕ ਨਾਲ ਡਿਊਟੀ ਜਾਣਾ ਤਾਂ ਨਹੀਂ ਖਾਣਾ। ਲੋ ਜੀ, ਪੱਪੂ ਕੁਲਚੇ ਵਾਲੇ ਕੋਲ ਕੁਲਚੇ ਖਾਦੇ ਆਪਾਂ ਨੇ। ਹੁਣ ਕੁਲਚੇ ਤਾਂ ਐਂ ਖਾਦੇ ਆ ਵੀ ਜਿਵੇਂ ਤੁਸੀਂ ਪੁੱਛੋ ਹੀ ਨਾ ਬਸ। ਚੱਲਦਾ ਬਹੁਤ ਆ ਬਾਈ ਕੁਲਚੇ ਵਾਲਾ ਬਾਈ, ਇਹਨੇ ਬਹੁਤ ਤਕੜੀ ਗੱਡੀ ਰੱਖੀ ਬੈਠਾ ਹੈ। ਆ ਸਾਰਾ ਪਿੱਛੇ ਜਾਮ ਜਾਮ ਇਹਦਾ ਹੀ ਹੈ ਸਾਰਾ ਪਿੱਛੇ। ਆ ਰਿਹਾ ਤੇ ਬਦਤਮੀਜ਼ ਲੋਕ।
ਉੱਨੀ ਇੱਕੀ ਦਾ ਨਹੀਂ, ਉੱਨੀ ਸੌ ਇਕਾਨਵੇਂ ਦਾ ਫਰਕ ਆ, ਉੱਨੀ ਇੱਕੀ ਦਾ ਨਹੀਂ ਹੈਗਾ, ਸੌਰੀ।
ਲੋ ਵੀ ਢਾਬੇ ਤੇ ਰੁਕੇ ਆ ਇੱਥੇ ਇੱਕ ਵੈਸ਼ਨੂੰ ਢਾਬਾ ਚਾਹ ਪੀਣ ਵਾਸਤੇ, ਪਰ ਅੰਦਰ ਧੂੰਆਂ ਹੀ ਬਹੁਤ ਹੋਇਆ ਵਾ। ਦੀਪਕ ਵੈਸ਼ਨੂੰ ਢਾਬਾ। ਆਈ ਆਈ ਆਈ। ਲੋ ਜੀ, ਢਾਬੇ ਵਾਲੇ ਬਾਈਆਂ ਨੇ ਮੰਜੇ ਵੀ ਬਾਣ ਦੇ ਰੱਖੇ ਹੋਏ ਆ ਪੂਰੇ, ਪੂਰੀ ਫੀਲ ਚੱਲ ਰਹੀ ਹੈ ਇੱਧਰ। ਚਾਹ ਪੂਰੀ ਗੁੜ ਵਾਲੀ, ਪੱਤੀ ਵਾਲੀ, ਠੋਕਵੀਂ ਚਾਹ ਬਾਈ। ਕੋ ਵੀ ਚਾਹ ਐ ਜੇ ਛੋਟੇ ਹੁੰਦੇ ਗਲਾਸੀਆਂ ਹੁੰਦੀਆਂ ਸੀ।
ਪਿਓਰ ਦੇਸੀ ਢਾਬੇ।
ਹਾਂ, ਸਹੀ ਗੱਲ ਆ। ਮੰਜੇ ਵੀ ਦੂਏ ਰੱਖੇ ਬਾਣ ਦੇ।
ਬਿਸਕੁਟ ਲੈਣਾ ਤੈਨੂੰ ਦੇਣਾ
ਹੈਂ, ਬਿਸਕੁਟ ਦਵਾਉਣਾ ਇਹਨੂੰ।
ਨਾ, ਉਧਰੋਂ ਦੇ ਦੇ ਚਾਹ ਕਰਕੇ ਮੰਗ ਲੈ।
ਲੈ ਲੈ ਬਿਸਕੁਟ ਲੈਣੇ ਦਬਾਉਣ ਕੇ ਖਾਣੇ ਵਾਸਤੇ, ਰੋਣਾ ਨਹੀਂ ਹੈਗਾ।
ਲੈਣਾ ਲੈਣਾ ਰੋਈ ਨਾ। ਵੀਰ ਇੱਕ ਬਿਸਕੁਟ ਦੇ ਯਾਰ।
ਪਾਰਲੇ ਪਾਰਲੇ ਹੀ ਖਾਣੇ ਬਾਈ।
ਸਾਹਮਣੇ ਪਿਆ ਪਾਰਲੇ ਜੀ।
ਕਮਾ ਵੀਰ ਕਿਹਨੇ ਮੰਗੇ ਪਾਰ ਲਈ ਕਮਾਈ।
ਸ਼ਕਤੀਮਾਨ ਦੇਖਦਾ ਰਿਹਾ ਨਾ, ਤਾਂ ਕਰਕੇ ਸ਼ਕਤੀਮਾਨ ਦੇਖਦੇ ਰਹੇ ਨਾ।
ਵੀ ਮੇਰੇ ਭਾਈ ਬਿਸਕੁਟ ਖਾਂਦਾ ਸੀ। ਨੰਦ ਨੰਦ ਵਾਲੇ ਬਿਸਕੁਟ ਤਾਂ ਨਹੀਂ ਖਾਣੇ, ਨੰਦ ਵਾਲੇ ਤੇ ਕੋਈ ਚੱਕਰ ਨਹੀਂ ਲੱਭਣ ਵਾਲਾ ਸੀਟ ਪਰ
ਲੋ ਜੀ, ਬੰਦੇ ਪੂਰੇ ਖੁਸ਼ ਆ ਨਾ। ਲਿਆਓ ਜੀ, ਧੰਨਵਾਦ। ਇੱਕ ਥੋੜਾ ਸਮਾਨ ਹੋਰ ਵੀ ਤਾਂ ਵਿੱਚ।
ਉਹ ਕਾਲੇ ਗਾਇਸ, ਖੁਸ਼ ਗਾਇਸ ਕਾਲੇ।
ਓਕੇ ਬਾਏ ਕਾਲੇ, ਓ ਕਾਲੇ, ਬਾਏ ਤਾਂ ਕਰਦੇ। ਚੱਲ ਮਿਲਦੇ ਆ ਫਿਰ, ਠੀਕ ਹੈ, ਓਕੇ ਓਕੇ। ਲੋ ਜੀ, ਇਹ ਹੈਗਾ ਰਵੀ ਪੰਡਤ, ਇਹ ਕਲਾਸ ਫੈਲੋ ਆਪਣਾ।
ਹਾਂਜੀ, ਰਾਮ ਰਾਮ ਜੀ, ਕੀ ਹਾਲ ਹੈ ਵੀਰ?
ਇਹ ਸੀ ਐਨ ਜੀ ਹੈ, ਇਹ ਪੈਟਰੋਲ ਤੇ ਵੀ ਹੁੰਦੀ ਹੈ।
ਹਾਂ, ਪੈਟਰੋਲ ਤੇ ਸਟਾਰਟ ਇਹਨੇ ਪੈਟਰੋਲ ਤੇ ਹੋਣਾ ਪਹਿਲਾਂ, ਪੈਟਰੋਲ ਤੇ ਸਟਾਰਟ ਹੋ ਕੇ ਨੇ ਆਪੇ ਸੀਐਨਜੀ ਤੇ ਹੋਣਾ।
ਓਕੇ। ਹੂੰ ਇਹ ਟੈਂਕੀ ਛੋਟੀ ਨਹੀਂ, ਢਾਈ ਸੌ ਕਿਲੋਮੀਟਰ,
ਰੌਲਾ ਤਾਂ ਆਹੀ ਹੈ ਵੀ ਟੈਂਕੀ ਛੋਟੀ ਆ, ਤਾਂ ਹੀ ਤਾਂ ਮਾਰ ਖਾਣੇ ਤੇ ਕਹਿੰਦੇ ਦਿੱਲੀ ਨੂੰ ਤਿੰਨ ਚਾਰ ਵਾਰ ਗੈਸ ਪਾਉਣੀ ਪੈਂਦੀ ਆ।
ਉਹੀ ਚੱਕਰ ਆ। ਹੂੰ ਚਲ ਖੈਰ।
ਉਹ ਖੜਾ ਉਸਤਾਦ
ਲੋ ਜੀ, ਪਿੰਡ ਪਹੁੰਚ ਚੁੱਕੇ ਆ। ਕੌਣ ਆ?
ਰਾਣਾ ਲੱਗਦਾ ਮੈਨੂੰ
ਰਾਣਾ ਦਸ ਚੱਕੀ ਆ।
ਸ਼ਾਇਦ।
ਹਾਂ, ਉਹੀ ਹੈ, ਉਹੀ ਉਹੀ ਹੈ। Bye bye. ਲੋ ਜੀ, ਘਰੇ ਪਹੁੰਚ ਗਏ ਆਪਾਂ। ਦੁਪਹਿਰ ਦੇ ਨਿਕਲੇ, ਸ਼ਾਮੇ ਹੋ ਜਾਂਦੀ ਹੈ ਇੱਥੇ।
ਲਓ ਜੀ, ਬਲੌਗਰ ਸਾਹਿਬ ਲੈ ਕੇ ਆਏ ਨੇ ਨਵਾਂ ਬੈਟ, ਦਿਖਾਓ ਜੀ।
ਤੂੰ ਮੈਂ ਚੱਲ ਚੁੱਪ ਕਰਾਉਣੇ ਆ ਬੈਠਾ।
ਬਹੁਤ ਮੈਂ ਉੱਧਰ ਪਹਿਲੇ ਆਪਣੇ ਦੋ ਤਿੰਨ ਜ਼ਿਲ੍ਹੇ ਤਾਂ ਜਮੀ ਖਤਮ ਕਰਤੇ। ਜਿੱਥੇ ਅੱਜ ਜਾ ਕੇ ਉੱਥੇ ਵੀ ਇੰਨਾ ਇੰਨਾ ਪਾਣੀ ਚੱਲ ਰਿਹਾ, ਇਹਨਾਂ ਨੂੰ ਗੋਡੇ ਗੋਡੇ ਪਾਣੀ।
ਫਸਲ ਇੱਕ ਵਾਰ ਪਾਣੀ ਵੜ ਜੇ ਹੋਇਆ ਪੁੱਤ ਤਾਂ।
ਮਿੱਠੇ ਚੌਲ ਖਾਈਏ।
ਮਹੀਨਾ ਕੁ ਲੈਣਾ ਸੀ ਤਾਂ।
ਮੱਥਾ ਟੇਕਿਆ ਅੱਜ?
ਆਹ ਖਵਾਜਾ ਸੁੱਖਿਆ ਤੇ ਮੈਂ ਵੀ ਸੁੱਖਿਆ ਤੇ ਮੈਂ ਮੰਮਾ।
ਹੂੰ। ਮੋਟਰ ਪਰ ਟੇਕਿਆ?
ਇੱਥੇ ਟੇਕ ਕੇ।
ਅੱਛਾ ਅੱਛਾ।
ਕੋਮਲ ਨੇ ਕਿਹਾ ਤਾਂ ਕਹਿੰਦੀ ਮੈਨੂੰ।
ਉਹ ਜੀ ਕੁੱਤਾ ਜਾਣ ਨਹੀਂ ਦਿੰਦਾ ਸਬਜ਼ੀ ਵਾਲੇ ਨੂੰ, ਉੱਪਰ ਆ ਕੇ ਬੈਠ ਗਿਆ ਇਹਦੇ। ਆ ਗਿਆ, ਆ ਗਿਆ, ਉਤਰ ਗਿਆ। ਐ ਜਾਣ ਨਹੀਂ ਦੇਣਾ, ਇਹ ਜਾਣ ਨਹੀਂ ਦੇਣਾ ਇਹਨੇ। ਉਹ ਫੇਰ ਬੈਠ ਗਿਆ, ਆ ਗਿਆ। ਦੇਖੀ ਵੱਡੇ ਨਾ ਧਿਆਨ ਰੱਖੀ, ਭਜਾ ਲਾ ਜਾਂ ਤਾਂ। ਦੇਖੀ ਤੇ ਦੰਦ ਨਾ ਮਾਰੇ ਉਸਤਾਦ। ਲੋ ਜੀ, ਹੁਣ ਹੋਏ ਫਰੀ ਅਮਲੋਹ ਤੋਂ ਆ ਕੇ ਫੇਰ ਲੰਘ ਗਏ ਸੀ ਮਾੜਾ ਜਿਹਾ ਘੁੰਮਣ ਫਿਰਨ। ਉਹ ਤੋਂ ਬਾਅਦ ਫਿਰ ਘਰੇ ਗੈਸਟ ਆ ਕੇ ਉਹਨਾਂ ਕੋਲ ਬੈਠੇ ਰਹੇ ਅਤੇ ਹੁਣ ਹੋਏ ਫਰੀ ਅਤੇ ਬੈਟ ਲਿਆਂਦੇ, ਇੱਕ ਬੈਟ ਆਪਣੇ ਲੈ ਕੇ ਜਾਣਾ Italy ਨੂੰ। ਅਤੇ ਵਧੀਆ ਰਿਹਾ, ਯਾਰਾਂ ਬੇਲੀ ਨਾਲ ਘੁੰਮ ਕੇ ਵਧੀਆ ਲੱਗਿਆ ਸਾਰਿਆਂ ਨਾਲ। ਅਤੇ ਅੱਜ ਦਾ ਬਲੌਗ ਇੰਨਾ ਕੁ ਸੀ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਤਾਂ ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ, ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।